ਅੱਜ ਸਾਰੇ ਦਾ ਸਾਰਾ ਆਪਣੀ ਹਾਰ ਦਾ ਠੀਕਰਾ, ਇਹ ਆਪਣੀ ਅੱਜ ਜਿਹੜੀ ਸਥਿਤੀ 'ਚ akali dal ਖੜਾ ਹੈ, ਉਹ ਸਾਰਾ ਠੀਕਰਾ ਅੱਜ ਬੀਜੇਪੀ ਦੇ ਸਿਰ ਤੇ ਫੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਗੱਲ ਦਾ ਹਮਾਇਤੀ ਸੀਗਾ ਵੀ ਇੱਥੇ ਆਪਸ 'ਚ ਸਮਝੌਤਾ ਹੋ ਕੇ ਲੜਾਂਗੇ ਤਾਂ ਪੰਜਾਬ ਦੇ ਅਮਨ ਸ਼ਾਂਤੀ ਵਾਸਤੇ, ਪੰਜਾਬ ਦੇ ਭਵਿੱਖ ਵਾਸਤੇ ਬਿਹਤਰ ਹੈ, ਕਿਉਂਕਿ ਪਰੋਸ਼ੀ ਜਿਹੜੀ ਹੈ ਆਹ akali dal 'ਚ ਵੀ ਚੱਲ ਰਹੀ ਹੈ ਸਭ। ਅੱਜ ਸਾਰੇ ਦਾ ਸਾਰਾ ਆਪਣੀ ਹਾਰ ਦਾ ਠੀਕਰਾ, ਇਹ ਆਪਣੀ ਅੱਜ ਜਿਹੜੀ ਸਥਿਤੀ 'ਚ akali dal ਖੜਾ ਹੈ, ਉਹ ਸਾਰਾ ਠੀਕਰਾ ਅੱਜ ਬੀਜੇਪੀ ਦੇ ਸਿਰ ਤੇ ਫੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਬਾਰ-ਬਾਰ ਦੁਹਰਾਇਆ ਹੈ ਵੀ ਮੈਂ ਸਭ ਤੋਂ ਵੱਡਾ ਇਸ ਗੱਲ ਦਾ ਹਮਾਇਤੀ ਸੀਗਾ ਵੀ ਇੱਥੇ ਆਪਸ 'ਚ ਸਮਝੌਤਾ ਹੋ ਕੇ ਲੜਾਂਗੇ ਤਾਂ ਪੰਜਾਬ ਦੇ ਅਮਨ ਸ਼ਾਂਤੀ ਵਾਸਤੇ, ਪੰਜਾਬ ਦੇ ਭਵਿੱਖ ਵਾਸਤੇ ਬਿਹਤਰ ਹੈ, ਕਿਉਂਕਿ ਪਹਿਲਾਂ ਵੀ 96 97 'ਚ ਜਿਹੜਾ ਸਮਝੌਤਾ ਅਕਾਲੀ ਤੇ ਬੀਜੇਪੀ ਦਾ ਹੋਇਆ ਸੀਗਾ, ਉਹ ਕੋਈ ਇੱਕ ਰਾਜਨੀਤਿਕ ਸਮਝੌਤਾ ਨਹੀਂ ਸੀਗਾ, ਉਹ ਇੱਕ ਸਮਾਜਿਕ ਤੇ ਇੱਥੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਸਾਹਮਣੇ ਰੱਖ ਕੇ ਸਾਡਾ ਜਿਹੜਾ ਭਾਈਚਾਰਕ ਸਾਂਝ ਸੀ ਉਹਨੂੰ ਬਰਕਰਾਰ ਰੱਖ ਸਕੀਏ, ਉਸ ਦ੍ਰਿਸ਼ਟੀ ਨਾਲ ਹੋਇਆ ਸੀਗਾ। ਤੇ ਉਸੇ ਨਜ਼ਰੀਏ ਨਾਲ ਮੈਂ ਫੇਰ ਦੁਬਾਰਾ, ਕਿਉਂਕਿ ਜਿਸ ਕਿਸਮ ਦੀ ਸੁਗਬੁਗਾਹਟ ਉਸ ਤੋਂ ਪਹਿਲਾਂ ਬਾਈ ਇਲੈਕਸ਼ਨ ਹੋ ਕੇ ਹਟਿਆ ਸੀਗਾ ਸੰਗਰੂਰ ਦਾ, ਤੇ ਜਿਹੜੇ ਨਤੀਜੇ ਸਾਹਮਣੇ ਆਏ ਸੀ ਉਹ ਇੱਕ ਚਿੰਤਾ ਦਾ ਵਿਸ਼ਾ ਸੀਗਾ। ਤੇ ਅੱਜ ਮੈਨੂੰ ਆਹ ਕਹਿੰਦੇ ਹੋਏ ਮੈਂ ਕੋਈ ਬਹਾਦਰੀ ਨਹੀਂ ਲੈ ਰਿਹਾ, ਮੈਨੂੰ ਇਸ ਗੱਲ ਦਾ ਅਹਿਸਾਸ ਵੀ ਹੈ ਵੀ ਜਿਹੜੇ ਮੇਰੇ ਖਦਸ਼ੇ ਸੀਗੇ ਉਹ ਖਦਸ਼ੇ ਸਾਰੇ ਸੱਚ ਸਾਬਤ ਹੋਏ। ਅੱਜ akali dal ਦੀ ਲੀਡਰਸ਼ਿਪ ਦੀ ਕਮਜ਼ੋਰੀ ਕਰਕੇ ਅੱਜ ਜੋ ਕੁਝ ਹੋ ਰਿਹਾ ਪੰਜਾਬ ਦੇ ਅੰਦਰ, ਜੋ ਕੁਝ ਵਾਪਰਿਆ, ਚਾਹੇ ਖਡੂਰ ਸਾਹਿਬ ਦੇ ਰਿਜ਼ਲਟ ਆਏ ਹੈ, ਚਾਹੇ ਫਰੀਦਕੋਟ ਦੇ ਆਏ ਹੈ, ਆਹ ਸੰਕੇਤ ਹੈ ਆਉਣ ਵਾਲੇ ਸਮੇਂ ਵਾਸਤੇ। ਕੋਈ ਇਹਨੂੰ ਅੱਖੋਂ ਪਰੋਖਾ ਕਰਨਾ ਚਾਹਵੇ, ਕਿਉਂਕਿ ਆਵਾਜ਼ਾਂ ਹੁਣੇ ਉੱਠਣ ਲੱਗੀਆਂ, ਚਾਹੇ ਗਿੱਦੜਬਾਹੇ ਤੋਂ ਕੋਈ ਨਾਮ ਆਇਆ, ਕੁਛ ਨਾਮ ਆ ਰਹੇ ਹੈ ਡੇਰਾ ਬਾਬਾ ਨਾਨਕ ਤੋਂ, ਤੇ ਇਹੋ ਜਿਹੇ ਨਾਮ ਕੁਛ ਆ ਰਹੇ ਹੈ ਬਰਨਾਲੇ ਤੋਂ। ਸਭ ਪੰਜਾਬ ਨੂੰ ਬਚਾਉਣ ਵਾਸਤੇ, ਚਾਹੇ ਲੋਕ ਕਹਿਣਗੇ ਵੀ sunil jakhar ਕਿਹੜੀ ਰਾਗ ਛੇੜ ਕੇ ਬੈਠ ਗਿਆ, ਪਰ ਮੈਂ ਸਮਝਦਾ ਆਹ ਜਿਹੜਾ ਜਲੰਧਰ ਵੈਸਟ ਦਾ ਬਾਈ ਇਲੈਕਸ਼ਨ ਹੈ, ਆਹ ਇੱਕ ਮੈਸੇਜ ਦੇਣ ਦਾ ਟਾਈਮ ਹੈ ਜਲੰਧਰ ਵੈਸਟ ਦੇ ਵੋਟਰਸ ਕੋਲ ਵੀ ਅਸੀਂ ਚਿੰਤਿਤ ਪੰਜਾਬ ਦੇ ਭਵਿੱਖ ਦੇ ਵਾਸਤੇ ਹਾਂ। ਇਸ ਕਿਸਮ ਦੀ ਅਲਟਰਾ ਰੈਡੀਕਲ ਥਿੰਕਿੰਗ ਦੇ ਖਿਲਾਫ ਇੱਕ ਆਵਾਜ਼ ਭੇਜਣ ਦਾ ਮੌਕਾ ਹੈ। ਇੱਕ ਪਾਰਟੀਜ਼, ਚਾਹੇ ਹੁਣ ਤਾਂ ਆਮ ਆਦਮੀ ਪਾਰਟੀ ਵੀ ਆਪਣੇ ਆਪ ਨੂੰ ਨੈਸ਼ਨਲ ਪਾਰਟੀ ਦਾ ਦਰਜਾ ਬਣਾ ਕੇ ਲਈ ਫਿਰਦੀ ਹੈ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਦੇਸ਼ ਹੈ, ਇੱਕ ਮੈਸੇਜ ਭੇਜਣ ਦਾ ਹੈ ਵੀ ਪੰਜਾਬ ਦੇ ਲੋਕ ਅਮਨ ਸ਼ਾਂਤੀ, ਸੇਫਟੀ, ਸਿਕਿਉਰਿਟੀ ਆਫ ਲਾਈਫ ਉਹ ਸਭ ਤੋਂ ਜ਼ਿਆਦਾ ਮਹੱਤਤਾ ਦਿੰਦੇ ਹੈ। ਪੰਜਾਬ ਦੇ ਲੋਕ ਸਾਡੇ ਭਾਈਚਾਰਕ ਸਾਂਝ ਦੇ ਉੱਤੇ ਪਹਿਰਾ ਦੇਣ ਵਾਸਤੇ ਜਾਗਰੂਕ ਹੈ, ਉਹਦੇ ਵਾਸਤੇ ਖੜ੍ਹੇ ਹੈ।